ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਤੇ ਮੇਰਾ ਦੋਸਤ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਰਾੜਾ ਸਾਹਿਬ ਵਿਖੇ ਤੇ ਤੁਹਾਨੂੰ ਆਪਾਂ ਕਰਵਾਵਾਂਗੇ ਦਰਸ਼ਨ। ਬਣੇ ਰਹੋ ਬਲੌਗ ਦੇ ਐਂਡ ਤੱਕ ਤੇ ਬਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਸ਼ੇਅਰ ਕਰਿਓ।
ਰਾਤੇ ਕੀ ਦਾਤ ਐਸਾ ਸੰਗ ਹੈ ਤੇਰੀ ਸੇਵਾ ਕਰੈ ਠਾਕੁਰ ਨਹੀਂ ਦੀਸੈ, ਪੋਖਰ ਨੀਰ ਵਿਲੋਲੀਐ ਆਖਰ। ਮਹੱਲਾ ਤੀਜਾ। ਓੰਕਾਰ ਸਤਿਗੁਰ ਪ੍ਰਸਾਦਿ। ਆਕਾਰ ਮਰ ਮਰ ਜੰਮੈ ਵਾਰੋ ਵਾਰ। ਉਦਕ ਅਗਨ ਪਉਣੇ ਪਾਣੀ ਮਾਹੇ, ਉਦਕ ਭੋਜਨ ਜੇਤਾ ਤਿਸ ਖਾਏ, ਉਦਕ ਕਰਮ ਨ
ਰਹਿਣਾ ਭੂਖਣਾ ਬਰੋ।
ਬਿਨ ਨਾਵੈ ਕੋ ਮੁਕਤ ਨਾ ਹੋਏ। ਜੁਗ ਚਾਰੇ ਨਾਮ ਉਤਮ ਸ਼ਬਦ ਵਿਚਾਰ। ਕਲ ਮਹਿ ਗੁਰਮੁਖ ਆਏ, ਗੁਰਮੁਖ ਮੈਲ ਨ ਲਾਗੈ ਆਏ, ਗੁਰਮੁਖ ਨਾਮ ਵਸੈ ਮਨ ਆਏ, ਗੁਰਮੁਖ ਕਰਮ ਧਰਮ ਸਚ ਹੋਏ।
ਹੱਥ ਤਾਂ ਧੋਇਆ, ਪੈਰ ਧੋਣ ਨੂੰ।
ਗੁਰਮੁਖ ਨਾਮ ਰਤੇ ਹੋਏ, ਆਪਣਾ ਮਨ ਬੂਝੋ ਸੋਏ, ਲੋਕ ਸਮਝਾਓ ਸੁਣੇ ਨਾ ਕੋਏ, ਗੁਰਮੁਖ ਸੱਚ ਹੋ ਸਦਾ ਹੋਏ।
ਕੋਈ ਨਾ ਕੋ ਨਾਥ ਕਹਾ, ਨਾ ਕੋ ਕਿਸੈ ਧਿਆਇਂਦਾ। ਨਿੰਦ ਵਿੰਦ ਨਹੀਂ ਜੀਉ ਨਾ ਜਿੰਦੋ, ਨਾ ਤੁਧ ਗੋਰਖ ਨਾ ਮਾਛਿੰਦੋ। ਨਾ ਤੁਧ ਗਿਆਨ ਧਿਆਨ ਕਲੂਪਤ, ਨਾ ਕੋ ਗਣਤ। ਕਹਤਾ ਬਖਤਾ ਆਪ ਗੋਚਰ, ਆਪੇ ਲਖ ਲਖ।
ਸਾਡੇ ਇੱਕ ਨਿਗਾਹ ਆਪਾਂ।
ਸਬਾਇਆ, ਖੰਡ ਬ੍ਰਹਮੰਡ ਪਾਤਾਲ ਅਰੰਭੇ।
ਸਵੇਰੇ 9:30 ਤੋਂ ਚੱਲ 2:30 ਵਜੇ।
ਆਪੇ ਆਪ ਪਾਰ ਨਿਰਾਲਾ, ਸਾਚਾ ਨਾਮ ਕੀ ਵਡਿਆਈ।
ਇੱਧਰ।
ਮੇਰੇ ਦਿਖਾਇਂਦਾ, ਹੁਕਮ ਪਾਏ ਦਸ ਅਵਤਾਰਾ।
ਬਾਅਦ ਪੁੱਤ ਤੂੰ ਹੀ ਕਰਨ ਲੱਗਿਆ, ਮੈਂ ਤੂੰ ਹੀ ਕਰਨ ਲੱਗਿਆ।